ਵਿਸ਼ਵ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਮਹਿਲਾ ਟੈਨਿਸ ਖਿਡਾਰਨ Serena Williams US Open Grand Slam ਤੋਂ ਬਾਹਰ ਹੋ ਗਈ ਹੈ। ਸੇਰੇਨਾ ਵਿਲੀਅਮਸ ਨੂੰ ਯੂਐਸ ਓਪਨ 'ਚ ਵੱਡੇ ਉਲਟਫੇਰ ਦਾ ਸਾਹਮਣਾ ਕਰਨਾ ਪਿਆ। ਇਸ ਹਾਰ ਦੇ ਨਾਲ ਹੀ ਸੇਰੇਨਾ ਵਿਲੀਅਮਸ ਵਿਸ਼ਵ ਨੰਬਰ 1 ਦੇ ਖਿਤਾਬ ਨੂੰ ਹੀ ਗਵਾ ਬੈਠੀ। ਸੇਰੇਨਾ ਵਿਲੀਅਮਸ ਨੂੰ 10ਵੇਂ ਰੈਂਕ ਦੀ ਖਿਡਾਰਨ ਕੈਰੋਲੀਨਾ ਪਲਿਸਕੋਵਾ ਤੋਂ ਹਾਰ ਕੇ ਟੂਰਨਾਮੈਂਟ ਤੋਂ ਬਾਹਰ ਹੋਣਾ ਪਿਆ। ਇਸ ਦੇ ਨਾਲ ਹੀ ਸੇਰੇਨਾ ਵਿਲੀਅਮਸ ਦਾ 23ਵਾਂ ਗ੍ਰੈਂਡ ਸਲੈਮ ਜਿੱਤਣ ਦਾ ਸੁਪਨਾ ਵੀ ਟੁੱਟ ਗਿਆ। ਪਲਿਸਕੋਵਾ ਨੇ ਸੇਰੇਨਾ ਨੂੰ 6-2, 7-6 ਦੇ ਫਰਕ ਨਾਲ ਹਰਾਇਆ। ਹੁਣ ਕੈਰੋਲੀਨਾ ਪਲਿਸਕੋਵਾ ਦੀ ਖਿਤਾਬੀ ਟੱਕਰ ਜਰਮਨੀ ਦੀ ਐਂਜਲਿਕ ਕਰਬਰ ਦੇ ਨਾਲ ਹੋਵੇਗੀ। BCCI ਨੇ ਕਰਵਾ ਚੌਥ ਦੇ ਕਾਰਨ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਕੋਟਲਾ ਮੈਦਾਨ ਤੇ ਹੋਣ ਵਾਲੇ ਤੀਜੇ ਵਨਡੇ ਨੂੰ 19 ਅਕਤੂਬਰ ਦੀ ਜਗ੍ਹਾ 20 ਅਕਤੂਬਰ ਨੂੰ ਕਰਵਾਉਣ ਦਾ ਫੈਸਲਾ ਕੀਤਾ ਹੈ। BCCI ਦੇ ਅਧਿਕਾਰੀ ਅਤੇ DDCA ਦੇ ਉਪ ਪ੍ਰਧਾਨ CK Khanna ਨੇ ਇਸ ਦੀ ਪੁਸ਼ਟੀ ਕੀਤੀ ਹੈ ਕਿ BCCI ਨੇ ਉਹਨਾਂ ਦੀ ਬੇਨਤੀ ਮੰਨ ਲਈ ਹੈ। ਦਿੱਲੀ ਦੀ ਇੱਕ ਅਦਾਲਤ ਨੇ BJP ਤੋਂ ਸਸਪੈਂਡ ਸਾਂਸਦ ਅਤੇ ਸਾਬਕਾ ਕ੍ਰਿਕਟਰ ਕੀਰਤੀ ਆਜ਼ਾਦ ਅਤੇ ਦੋ ਹੋਰਾਂ ਨੂੰ ਮਾਣਹਾਨੀ ਦੇ ਮਾਮਲੇ 'ਚ ਜ਼ਮਾਨਤ ਦੇ ਦਿੱਤੀ ਹੈ। ਇਹ ਮਾਮਲਾ ਅੰਡਰ 19 ਕ੍ਰਿਕਟਰ ਦੇ ਪਿਤਾ ਨੇ ਉਹਨਾਂ ਦੇ ਬੇਟੇ ਦੇ ਵਿਜੇ ਹਜ਼ਾਰੇ ਟਰਾਫੀ ਲਈ ਟੀਮ 'ਚ ਚੋਣ ਹੋਣ ਨੂੰ ਲੈ ਕੇ ਗਲਤ ਇਰਾਦੇ ਨਾਲ ਝੂਠੀ ਬਿਆਨਬਾਜ਼ੀ ਦੇ ਇਲਜ਼ਾਮ ਵਿੱਚ ਦਰਜ ਕਰਵਾਇਆ ਸੀ। ਫੁੱਟਬਾਲ ਦੀ ਇੰਡੀਅਨ ਸੁਪਰ ਲੀਗ ਦੀ ਆਪਣੀ ਟੀਮ ਕੇਰਲਾ ਬਲਾਸਟਰ ਦੀ ਲਾਂਚਿੰਗ ਦੇ ਮੌਕੇ ਸਚਿਨ ਤੇਂਦੁਲਕਰ ਲੁੰਗੀ ਵਿੱਚ ਨਜ਼ਰ ਆਏ, ਜਿਨ੍ਹਾਂ ਦੇ ਨਾਲ ਅਮ੍ਰਿਤਾ ਚਿਰੰਜੀਵੀ ਅਤੇ ਨਾਗਾ ਅਰਜੁਨ ਵੀ ਦਿਖੇ। ਓਲੰਪਿਕ ਤਗਮਾ ਜੇਤੂ PV Sindhu ਤੇ ਸਾਕਸ਼ੀ ਮਲਿਕ ਹੁਣ ਥਾਰ ਵਿੱਚ ਘੁੰਮਣਗੀਆਂ। ਦਰਅਸਲ ਮਹਿੰਦਰਾ ਐਂਡ ਮਹਿੰਦਰਾ ਵੱਲੋਂ ਰੱਖੇ ਗਏ ਸਨਮਾਨ ਸਮਾਰੋਹ ਦੌਰਾਨ ਦੋਹਾਂ ਖਿਡਾਰਨਾਂ ਨੂੰ ਥਾਰ ਦੀਆਂ ਚਾਬੀਆਂ ਭੇਂਟ ਕੀਤੀਆਂ ਗਈਆਂ। ਇਸ ਤੋਂ ਪਹਿਲਾਂ ਵੀ ਦੋਹਾਂ ਦੇ ਇਨਾਮਾਂ ਦੀ ਬਰਸਾਤ ਹੋ ਚੁੱਕੀ ਹੈ।